ਭਾਜੀ, ਮਿਹਨਤ ਦੀਆਂ ਕਮਾਈਆਂ ਹੈਗੀਆਂ, ਲੁੱਟਾਂ ਨਹੀਂ ਕਰਨੀਆਂ, ਇਮਾਨਦਾਰੀ ਦਾ ਹੱਕ ਦੇ ਪੈਸੇ ਖਾਣੇ ਐ। ਛੱਬੀ ਸੌ ਪਚਾਨਵੇਂ ਰੁਪਏ ਤੋਂ with stitching coat pant start ਹੈ ਭਾਜੀ। ਰੰਗ ਦੇਖ ਲਓ, ਸਕਰੀਨਸ਼ਾਟ ਲੈ ਲਓ, ਆਹੀ ਰੰਗ ਤੁਹਾਨੂੰ ਮਿਲਣਗੇ। ਆਹ ਦੇਖੋ ਭਾਜੀ, ਦੋ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਰੁਪਏ, superior quality with stitching, full guarantee ਆਪਣੀ।
ਭਾਈ ਜੀ, ਹੁਣ ਤੁਸੀਂ ਕਹਿਣਾ ਤਿੰਨ ਪੀਸ ਕੋਟ ਪੈਂਟ ਛੇ ਹਜ਼ਾਰ ਚ ਲੈ ਜਾਓ।
ਥ੍ਰੀ ਪੀਸ ਛੇ ਹਜ਼ਾਰ ਤਾਂ ਭਾਜੀ ਬਾਜ਼ਾਰ ਵਾਲੇ ਦਿੰਦੇ ਆ, ਸਾਡਾ ਰੇਟ ਹੈਗਾ ਸੈਂਤੀ ਸੌ ਸੱਠ ਰੁਪਏ ਵਿਦ ਸਟਿਚਿੰਗ।
ਕੋਈ ਕਹਿੰਦਾ ਸੀਆਰਾਮ ਦਾ ਕੋਟ ਪੈਂਟ, ਕੋਈ ਕਹਿੰਦਾ ਰੇਮੰਡ ਦਾ ਕੋਟ ਪੈਂਟ, ਕਹਿ ਕਹਿ ਕੇ ਕੈਂਚੀਆਂ ਮਾਰੀਆਂ ਨੇ ਤੁਹਾਡੀਆਂ ਜੇਬਾਂ 'ਚ। ਪਰ Uncle Om Butter Road Qadian ਕੋ ਰੇਮੰਡ ਸੀਆਰਾਮ ਵੀ ਹੈਗਾ, ਪਰ ਅਸੀਂ ਇਟਾਲੀਅਨ ਕੋਟ ਪੈਂਟ, ਸੇਮ ਕੱਪੜੇ, ਸੇਮ ਫੈਬਰਿਕ, ਪੰਤਾਲੀ ਸੌ ਪੰਜਾਹ ਰੁਪਏ ਦੇ ਵਿੱਚ ਸੀ ਕੇ ਦੇ ਦਾਂਗੇ, ਸੀ ਕੇ।
ਭਾਈ ਜੀ, ਇਟਾਲੀਅਨ ਆ ਕੱਪੜਾ ਇਹ, ਚੈੱਕ ਕਰ ਲਓ ਰੇਟ ਰੂਟ ਆਪਣੇ।
ਮੈਂ ਕਹਿੰਦਾ ਭਾਜੀ, ਜਮਾ ਚੈੱਕ ਕਰਕੇ ਕਹਿਣਾ, ਪੰਤਾਲੀ ਸੌ ਪੰਜਾਹ ਰੁਪਏ ਦੇ ਵਿੱਚ ਸੀ ਕੇ ਲੈ ਜਾਓ। ਅਗਰ ਤੁਸੀਂ ਲਚਕੇਦਾਰ ਕੋਟ ਪੈਂਟ ਲੈਣੇ ਆ ਪੰਜ ਛੇ ਹਜ਼ਾਰ 'ਚ, ਇਹ ਵੀ ਸੀ ਕੇ ਲੈ ਜਾਓ। ਆਹ ਡੋਬੀਦਾਰ ਕੱਪੜਾ ਲੈਣਾ ਤੁਸੀਂ, ਪਲੇਨ ਕੱਪੜਾ ਲੈਣਾ ਤੁਸੀਂ, ਚੈੱਕ ਲੈਣਾ, ਸੀਆਰਾਮ ਦਾ ਕੋਟ ਪੈਂਟ ਸਾਡੇ ਕੋਲ ਵੀ ਹੈਗਾ। ਰੀਜਨਲ ਕੋਟ ਪੈਂਟ ਸੱਤ ਹਜ਼ਾਰ ਪੈਂਹਠ ਸੌ ਚ ਸੀ ਕੇ ਦਿੰਨੇ ਆ। ਰੇਮੰਡ ਦਾ ਕੋਟ ਪੈਂਟ ਨੌ ਦਸ ਹਜ਼ਾਰ ਚ ਸੀ ਕੇ ਦਿੰਨੇ ਆ। ਪਰ ਅਸੀਂ ਕਿਸੇ ਬ੍ਰਾਂਡ ਦਾ ਨਾਂ ਲੈ ਕੇ ਤੁਹਾਡੇ ਨਾਲ ਲੁੱਟ ਨਹੀਂ ਕਰਦੇ। ਜਿਹੜੇ ਬ੍ਰਾਂਡ ਵਾਲੇ ਕੋਟ ਪੈਂਟ ਤੁਹਾਨੂੰ ਮਿਲਦੇ ਆ ਦਸ ਦਸ ਹਜ਼ਾਰ, ਪੰਜ ਪੰਜ ਦਸ ਦਸ ਹਜ਼ਾਰ ਵਾਲੇ, ਅਸੀਂ ਪੰਜ ਪੰਜ ਛੇ ਛੇ ਹਜ਼ਾਰ ਦੇ ਵਿੱਚ ਆਪਦੇ ਬ੍ਰਾਂਡ ਦੇ ਦਾਂਗੇ ਭਾਜੀ।
ਅੱਛਾ, ਜੇ ਕਿਸੇ ਨੇ ਚੈੱਕ ਲੈਣਾ, ਕਿਸੇ ਨੇ ਲਾਈਨਿੰਗ ਦੇ ਵਿੱਚ ਲੈਣਾ, ਉਹ ਵੀ ਮਿਲ ਜੂ?
ਬਿਲਕੁਲ ਭਾਜੀ, ਕੱਪੜੇ ਸੁਪੀਰੀਅਰ ਮਿਲਣਗੇ, ਕੱਪੜਿਆਂ 'ਚ ਜਾਨ ਮਿਲੂਗੀ, ਗਰੰਟੀ ਮਿਲੂਗੀ ਫੁੱਲ। ਬੁਰ ਹੋ ਜੇ, ਕੋਈ ਖਰਾਬ ਹੋ ਜੇ, ਇੱਥੇ ਸੁੱਟ ਕੇ ਨਵਾਂ ਕੋਟ ਪੈਂਟ ਲੈ ਜਾਓ, ਸੀ ਕੇ ਦਵਾਂਗੇ, ਸੀ ਕੇ।
ਬਾਈ ਜੀ, ਇਹ ਤਾਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਹਜ਼ਾਰ ਚ ਵਿਕਦਾ, ਬਹੁਤ ਵੀਡੀਓ ਚੱਲ ਰਹੀਆਂ, ਵੱਡੇ ਬ੍ਰਾਂਡ ਆ ਇਹ।
ਭਾਜੀ, ਛੇ ਹਜ਼ਾਰ ਪੈਂਹਠ ਸੌ 'ਚ ਸੀ ਕੇ ਦੇ ਦਾਂਗੇ, ਛੇ ਹਜ਼ਾਰ ਪੈਂਹਠ ਸੌ ਦੇ ਵਿੱਚ।
ਤੇ ਲਾਈਨਿੰਗ ਦੇ ਵਿੱਚ?
ਲਾਈਨਿੰਗ ਵਾਲਾ ਕੋਟ ਪੈਂਟ ਤੁਸੀਂ ਲੈ ਲਓ ਸਾਡੇ ਕੋਲ ਪਚਵੰਜਾ ਸੌ ਪੰਜਾਹ ਰੁਪਏ ਦੇ ਵਿੱਚ, ਤਰਸੇਮ ਜੱਸੜ ਸਟਾਈਲ, ਛੇ ਬਟਨ ਲਾ ਕੇ ਦਵਾਂਗੇ। ਕਲਰ ਤੁਸੀਂ ਮਨਪਸੰਦ ਦਾ ਲੈ ਸਕਦੇ ਹੋ। ਤੁਸੀਂ ਚੈੱਕ ਬਲੇਜ਼ਰਾਂ ਲੈਣੀਆਂ, ਡੀਸੀ ਵਾਲੀਆਂ, ਐਸਐਸਪੀ ਸਾਹਿਬ ਵਾਲੇ, ਜਿੰਨੇ ਵੀ ਬਲੇਜ਼ਰ ਲੈਣੇ ਆ, ਸਾਰੇ ਸਾਡੇ ਕੋਲ ਮਿਲ ਜਾਣਗੇ। ਤੁਸੀਂ ਵਾਈਟ ਕਲਰ ਦੇ ਕੁੜਤੇ ਪਜਾਮੇ, Giza cotton, paper cotton, linen ਲੈਣੀ ਆ, ਉਹ ਵੀ ਸਾਡੇ ਕੋਲ ਮਿਲ ਜੂਗੀ। ਰੰਗਦਾਰ ਕਲਰ ਲੈਣੇ ਕੁੜਤੇ ਪਜਾਮੇ 'ਚ, ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਆ। ਕਹਿੰਦੇ ਸਭ ਕਲੀਆਂ ਛਲੀਆਂ ਹੋ ਗਈਆਂ, ਹੁਣ ਵਿਆਹ ਦੀ ਤਿਆਰੀ ਹੈ, ਘੋੜੀ ਚੜਨਾ ਵਾ, ਸ਼ੇਰਵਾਨੀਆਂ ਰੈਂਟ ਤੇ ਲੈਣ ਦੀ ਕੋਈ ਲੋੜ ਨਹੀਂ, ਆ ਜਾਓ। ਪੈਂਹਠ ਸੌ ਸੱਤ ਹਜ਼ਾਰ 'ਚ ਸ਼ੇਰਵਾਨੀ ਤੁਹਾਡੇ ਮਨਪਸੰਦ ਦੀ, ਤੁਹਾਡੇ ਮਨਪਸੰਦ ਦਾ ਰੰਗ, ਤੁਹਾਡੇ ਮਨਪਸੰਦ ਦਾ ਡਿਜ਼ਾਈਨ ਦੇ ਦਾਂਗੇ, ਕਲਰ ਸਾਰੇ ਮਿਲ ਜਾਣਗੇ। ਅਗਰ ਤੁਸੀਂ ਚਾਹੁੰਦੇ ਹੋ ਜੋਧਪੁਰੀ ਬਲੇਜ਼ਰ ਕੋਟ ਪੈਂਟ ਬਣਾਉਣੇ ਆ, ਤਾਂ ਉਹ ਵੀ ਕਲਰ ਸਾਡੇ ਕੋਲ ਸਾਰੇ ਹੈਗੇ ਆ।
ਦੇਖੋ, ਰਾਜੂ ਭਾਵੇਂ ਪੈਂਟ ਸ਼ਰਟ ਪਾ ਕੇ ਵਿਆਹ ਤੇ ਗਿਆ ਸੀ ਆਪਣੇ ਬਰਾਤੇ, ਪਰ ਤੁਹਾਡੇ ਕੋਟ ਪੈਂਟ ਵੀ ਪਵਾਵਾਂਗੇ, ਸ਼ੇਰਵਾਨੀਆਂ ਪਵਾਵਾਂਗੇ, luxury ਬਲੇਜ਼ਰਾਂ। ਅੱਛਾ, ਸ਼ਰਟਾਂ ਦੇ ਵਿੱਚ ਵੀ ਕਿੰਨੇ?
ਦੇਖੋ ਭਾਜੀ, ਰਾਜੂ ਬੈਂਕ 'ਚ ਜੌਬ ਕਰਦਾ, ਫਿਰ ਉਹਨੂੰ ਸ਼ਰਟਾਂ ਵੀ ਚਾਹੀਦੀਆਂ, ਚਾਹੇ ਚੈੱਕ ਦੇ ਵਿੱਚ ਲੈਣੀਆਂ, ਚਾਹੇ ਲਾਈਨਿੰਗ ਦੇ ਵਿੱਚ ਲੈਣੀਆਂ। ਹੁਣ ਲੱਖ ਸਵਾ ਲੱਖ ਕਮਾਉਂਦਾ ਤੇ ਉਹਦੀ ਆਪਾਂ ਠੱਗੀ ਨਹੀਂ ਹੋਣ ਦੇਣੀ, ਪੰਜ ਸੱਤ ਸੌ ਰੁਪਏ ਦੇ ਵਿੱਚ ਸ਼ਰਟ ਦਾ ਕੱਪੜਾ ਦੇ ਦੇਣਾ ਵਾ ਜੀ।
ਅੱਛਾ, ਗਰਮ ਕੁੜਤੇ ਪਜਾਮੇ?
ਬਿਲਕੁਲ ਭਾਜੀ, ਰਾਜੂ ਹੁਣ ਗਰਮ ਕੁੜਤੇ ਪਜਾਮੇ ਵੀ ਪਾਉਂਦਾ, ਅਕਸਰ ਠੰਡ ਉਹਨੂੰ ਵੀ ਲੱਗਦੀ ਆ, ਕਿਉਂਕਿ ਕੁੜਤਾ ਪਜਾਮਾ ਗਰਮ ਸਾਡੇ ਕੋਲ ਪੰਜ ਸੱਤ ਸੌ ਰੁਪਏ ਤੋਂ ਸ਼ੁਰੂ ਹੈ।
ਪੱਗਾਂ ਵੀ ਰਾਜੂ ਬੰਨ੍ਹਦਾ, ਪਰ ਕਹਿੰਦਾ ਐਰਾ ਗੈਰਾ ਬ੍ਰਾਂਡ ਨਹੀਂ ਬੰਨ੍ਹਦਾ, ਡਿਵਾਈਨ ਦਸਤਾਰ ਦੀਆਂ ਪੱਗਾਂ। ਮੈਂ ਕਿਹਾ ਰੰਗ ਬਹੁਤ ਜ਼ਿਆਦਾ ਪੰਜ ਸੌ ਪੰਜਾਹ ਤੋਂ ਵੱਧ ਰੰਗ, ਚਾਹੇ ਤੁਸੀਂ ਲਾਈਟ ਲੈ ਲਓ, ਚਾਹੇ ਤੁਸੀਂ ਡਾਰਕ ਲੈ ਲਓ, ਰੂਬੀਆ 'ਚ ਵੀ ਮਿਲ ਜਾਣੀਆਂ, ਫੁੱਲ ਵੇਲ 'ਚ ਵੀ ਮਿਲ ਜਾਣੀਆਂ।
ਦੇਖੋ ਜੀ, ਰਾਜੂ ਦੀ ਘਰ ਵਾਲੀ ਦਾ ਬੁਟੀਕ ਵੀ ਹੈਗਾ ਵਾ। ਲੋਕਾਂ ਦੇ ਸੂਟਾਂ ਤੇ ਲਾਈਨਿੰਗ ਵਧੀਆ ਬ੍ਰਾਂਡ ਦੀ ਲਾਉਂਦੀ ਹੈ, ਯਾਨੀ ਕਿ ਡਿਵਾਈਨ ਦਸਤਾਰ ਦਾ ਦੀਪਕ ਗੋਲਡ ਸਿਰਫ ਪੰਤਾਲੀ ਰੁਪਏ ਮੀਟਰ, ਫੁੱਲ ਗਾਰੰਟੀ ਵਾਲੀਆਂ ਪੱਗਾਂ ਪੰਤਾਲੀ ਰੁਪਏ ਮੀਟਰ ਹੈ, ਰੰਗ ਸਾਰੇ ਮਿਲ ਜਾਣਗੇ।
ਸੋ ਬਾਈ ਜੀ, ਪੱਗਾਂ ਦੇਖਦੇ ਜਿਹੜੇ ਭੰਗੜਾ ਪਾਉਣ ਵਾਲੇ ਸਾਡੇ ਭਰਾ ਆ, ਤੁਰ ਲੈਣੀਆਂ ਪੱਗਾਂ ਬੰਨ੍ਹਦੇ ਆ, ਉਹਦੇ ਵਿੱਚ ਕਿੰਨੇ ਕੁ ਡਿਜ਼ਾਈਨ ਆ?
ਦੇਖੋ ਜੀ, ਇਸ ਵਾਰੀ ਸਪੈਸ਼ਲੀ ਰਾਜਸਥਾਨੀ ਪੱਗਾਂ ਇਸ ਵਾਰ ਬੰਨ ਰਹੇ ਨੇ ਭਰਾ ਭੰਗੜੇ ਵਾਲੇ, ਜਿੰਨੇ ਵੀ ਮਲਵਈ ਗਿੱਧੇ ਵਾਲੇ ਆ, ਆ ਸਾਰੀਆਂ ਪੱਗਾਂ ਵੀ ਆ ਚੁੱਕੀਆਂ। ਤੁਸੀਂ ਆਪਦੇ ਮਨਪਸੰਦ ਰੰਗ, ਆਪਦੇ ਮਨਪਸੰਦ ਵਰਦੀ ਨਾਲ ਮੈਚ ਕਰਕੇ ਲਿਜਾ ਸਕਦੇ ਹੋ। ਸਾਰੇ ਡਿਜ਼ਾਈਨ ਮਿਲ ਜਾਣਗੇ। ਰੇਟ ਇਹਦਾ ਸਿਰਫ ਔਰ ਸਿਰਫ ਰਹਿਣ ਵਾਲਾ ਸੱਠ ਰੁਪਏ ਮੀਟਰ। ਬਾਜ਼ਾਰਾਂ 'ਚ ਭਾਜੀ ਸੌ ਸੌ ਰੁਪਏ ਮੀਟਰ ਵਿਕਦੀ, ਅਸੀਂ ਸੱਠ ਰੁਪਏ ਮੀਟਰ ਦਵਾਂਗੇ।
ਨੰਬਰ ਸਕਰੀਨ ਤੇ ਤੁਸੀਂ ਕੋਈ ਜਾਣ ਕੇ ਤੇ ਫੋਨ ਕਰ ਸਕਦੇ ਹੋ।